ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਏਟੀਪੀ ਮੁਰਦਾਬਾਦ, ਮੁਰਦਾਬਾਦ! ਏਟੀਪੀ ਮੁਰਦਾਬਾਦ, ਮੁਰਦਾਬਾਦ!
ਵੀ ਜੀ।
ਇਹ ਬਿਲਕੁਲ ਜੀ ਨਜਾਇਜ਼ ਬਣ ਰਹੀ ਹੈ। ਹਸਪੀਟਲ ਆ, ਕੋਈ ਕਹਿ ਰਿਹਾ ਇੱਥੇ ਹਸਪੀਟਲ ਬਣ ਰਿਹਾ, ਓਨਰ ਵੀ ਇੱਥੇ ਹੀ ਖੜੇ ਸੀਗੇ।
ਹੂੰ।
ਤੇ ਦੇਖੋ, ਚਾਰ ਮੰਜ਼ਲੀ ਬਿਲਡਿੰਗ ਬਣ ਗਈ ਆ ਔਰ ਫਰੰਟ ਦੇ ਉੱਤੇ ਜਿਵੇਂ ਕਹਿੰਦੇ ਨੇ ਸੀਐਲਯੂ ਲੈਣਾ, ਸਾਢੇ ਸੋਲਾਂ ਫੁੱਟ ਚੜ੍ਹਨਾ ਪੈਂਦਾ, ਪਿੱਛੇ ਵੀ ਦਸ ਫੁੱਟ ਸਮਥਿੰਗ ਛੱਡਣਾ ਪੈਂਦਾ।
ਹੂੰ।
ਉਹਨਾਂ ਕਾ ਕਾਰਪੇਟ ਏਰੀਆ ਮਿਲਦਾ ਵੀ ਜਿੰਨਾ ਕੁ ਬਚਾ ਰਹੇ ਆਲੇ ਦੁਆਲੇ ਬਿਲਡਿੰਗਾਂ ਨੂੰ ਜਾਂ ਟੂ ਸਾਈਡ ਓਪਨ ਜਗ੍ਹਾ ਵਾ ਇਹ, ਠੀਕ ਹੈ ਜੀ। ਇਹ ਕਾਫੀ ਦੇਰ ਤੋਂ ਮਹੱਲੇ ਵਾਲੇ ਵੀ ਲੱਗੇ ਹੋਏ ਨੇ ਵੀ ਇੱਥੇ ਬਹੁਤ ਜ਼ਿਆਦਾ ਬੰਦੇ ਨੇ। ਦੇਖੋ, ਆ ਪਾਰਕ ਦਾ ਏਰੀਆ ਕਹਿ ਲਓ ਜਾਂ ਪਾਰਕਿੰਗ ਦਾ ਏਰੀਆ ਕਹਿ ਲਓ, ਕੁਝ ਕਹਿ ਲਓ, ਦੇਖੋ ਇੱਧਰ ਸਾਰੇ ਮਿੱਟੀ ਮਿੱਟੀ ਕੀਤੀ ਪਈ ਆ ਔਰ ਇਹ ਪੂਰਾ ਪਾਰਕ ਦਾ ਏਰੀਆ ਸਾਰਾ ਇਹਨਾਂ ਨੇ ਯੂਜ਼ ਕੀਤਾ ਹੋਇਆ ਆਪਣਾ ਮਟੀਰੀਅਲ ਰੱਖਣ ਵਾਸਤੇ। ਇੱਥੇ ਅਸੀਂ ਦਰਖਤ ਲਗਾਏ ਸੀ, ਪੌਦੇ ਲਗਾਏ ਸੀ, ਸਭ ਨਾਸ਼ ਹੋ ਚੁੱਕਿਆ। ਇੱਥੋਂ ਰਸਤਾ ਵਾ ਪੂਰੇ ਅਰਜਨ ਨਗਰ ਔਰ ਚੇਤ ਸਿੰਘ ਨਗਰ ਜਾਣ ਦਾ, ਉਹ ਵੀ ਬਲੌਕ ਆ। ਚਲੋ ਇਹ ਤਾਂ ਗੱਲਾਂ ਹੁਣ ਤੁਹਾਨੂੰ ਦੱਸ ਦਿੱਤੀਆਂ ਨੇ, ਪਰ ਜੋ ਹਾਂ, ਉਹ ਉਸ ਉਸ ਗੱਲ ਦੇ ਉੱਤੇ ਆਉਂਦੇ ਆ।
ਤੇ ਅੱਜ ਕੰਧ ਡਿੱਗੀ, ਕੋਈ ਇੰਜਰਡ ਵੀ ਹੋਇਆ ਕਹਿੰਦੇ?
ਉਹ ਸਰਦਾਰ ਜੀ ਬਜ਼ੁਰਗ, ਇਹ- ਇਹਦੇ ਇਸ ਬਿਲਡਿੰਗ ਦੇ ਪਿਛਲੇ ਪਾਸੇ ਉਹਨਾਂ ਦਾ ਫੈਕਟਰੀ ਆ।
ਹੂੰ।
ਉਹ ਚਾਦਰਾਂ ਦਾ ਉਹਨਾਂ ਦਾ ਕੋਈ ਲੈਂਟਰ ਨਹੀਂ ਹੈਗਾ ਬਹੁਤਾ, ਕੋਈ ਚਾਦਰਾਂ ਦਾ ਉੱਤੇ ਸੀਗਾ, ਛੱਤ ਜਿਹੜੀ ਸੀਗੀ ਉਹਦੇ ਥੱਲੇ ਮਸ਼ੀਨਾਂ ਦੇ ਉੱਤੇ ਕੰਮ ਕਰ ਰਹੇ ਸੀ।
ਹੂੰ।
ਉੱਪਰੋਂ ਅੱਜ ਇਹਨਾਂ ਨੇ ਜਾਂ ਤਾਂ ਕੋਈ ਕਹਿੰਦੇ ਆ, ਮਹੱਲੇ ਵਾਲੇ ਕਹਿੰਦੇ ਸੀ ਕੰਮ ਬੰਦ ਕਰਾਤਾ ਕਾਰਪੋਰੇਸ਼ਨ ਨੂੰ ਕਹਿ ਕੇ, ਪਰ ਉਹ ਅੱਜ ਸ਼ਨੀਵਾਰ ਦਾ ਲਾਹਾ ਲੈ ਰਹੇ ਸੀਗੇ ਔਰ ਉੱਪਰ ਚੌਥੀ ਮੰਜ਼ਿਲ ਤੇ ਨੌਂ ਇੰਚੀ ਦੀਵਾਰ ਕਰ ਰਹੇ ਸੀਗੇ ਤੇ ਉਹ ਦੀਵਾਰ ਸਾਰੀ ਦੀ ਸਾਰੀ ਉਹ ਬਜ਼ੁਰਗਾਂ ਦੇ ਉੱਤੇ ਗਿਰ ਗਈ ਔਰ ਮਸ਼ੀਨਾਂ ਦੇ ਉੱਤੇ ਗਿਰ ਗਈ ਔਰ ਬਜ਼ੁਰਗਾਂ ਦੇ ਸੱਟ ਲੱਗੀ ਆ ਤੇ ਉਹਨਾਂ ਨੂੰ ਸਿਵਲ ਲੈ ਕੇ ਗਏ ਹੋਏ ਨੇ।
ਹੂੰ। ਹੂੰ।
ਅਸੀਂ ਹੁਣ ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਇਹ ਕਾਰਪੋਰੇਸ਼ਨ ਨੂੰ ਇੱਕ ਇੱਕ ਪੱਕੇ ਤੌਰ ਤੇ ਇਸ ਦਾ ਹੱਲ ਕਰਨ ਕਾਰਪੋਰੇਸ਼ਨ ਵਾਲੇ।
ਤੇ
ਦੇਖੋ, ਇਹਦੀ ਇਸ ਦੀ ਪੂਰੀ ਬਿਲਡਿੰਗ ਦੀ ਤਫਤੀਸ਼ ਕੀਤੀ ਜਾਵੇ। ਆ ਮੇਰੇ ਭਰਾ ਨੇ ਵੀ ਲੀਗਲ ਕਢਾਇਆ ਹੋਇਆ ਹੈ। ਇਹ ਕੱਲ ਪਰਸੋਂ ਜ਼ੋਨਲ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਏ ਨੇ ਵੀ ਇਹ ਬਿਲਡਿੰਗ ਤੋਂ ਚੈੱਕ ਕੀਤਾ ਜਾਵੇ ਵੀ ਕਿੰਨੀ ਪਾਸ ਹੈ।
ਤੇ ਲੱਗਦਾ ਨਹੀਂ ਇਲੀਗਲ ਬਿਲਡਿੰਗ ਹੈ, ਜਿਵੇਂ ਰੂਲ ਆਫ ਰੈਗੂਲੇਸ਼ਨ ਹੋਣੀ ਚਾਹੀਦੀ, ਉਹ ਤਾਂ ਦੇਖ ਕੇ ਲੱਗਦਾ ਹਾਂ ਵੀ ਇਲੀਗਲ ਤਰੀਕੇ
ਅਸੀਂ
ਹਾਂ ਬਿਲਕੁਲ, ਤੁਸੀਂ ਆਪ ਦੇਖੋ ਜੀ, ਦੇਖੋ ਕੈਮਰੇ ਦੇ ਰਾਹੀਂ ਦਿਖਾਓ ਕਿੱਡੀ
ਨਾਲ ਬਣੀ ਹੋਈ ਹੈ। ਹੂੰ।
ਅਸੀਂ ਅਸੀਂ ਬੁੱਧਵਾਰ ਨੂੰ ਸਤਿਕਾਰਯੋਗ ਜ਼ੋਨਲ ਕਮਿਸ਼ਨਰ ਸਾਹਿਬ ਦੇ ਦਫ਼ਤਰ ਗਏ, ਮੈਂ ਤੇ ਸਿੰਗਲਾ ਸਾਹਿਬ।
ਵੱਡੀ ਬਿਲਡਿੰਗ ਖੜੀ ਹੋ ਗਈ ਆ।
ਹੂੰ।
ਬਕਾਇਦਾ ਅਸੀਂ ਮਹੱਲੇ ਵਾਲਿਆਂ ਦੇ ਸਾਈਨ ਕਰਾ ਕੇ ਉੱਥੇ ਐਪਲੀਕੇਸ਼ਨ ਦੇ ਕੇ ਆਏ। ਉੱਥੇ ਇੱਕ ਅਫਸਰ ਬੈਠਾ ਸੀ, ਧੀਰਾ ਜੀ ਨਾਂ ਸੀ ਉਹਨਾਂ ਦਾ।
ਹੂੰ।
ਅਸੀਂ ਉਹਨਾਂ ਨੂੰ ਕਿਹਾ, ਬਾਈ ਜੀ, ਨਜਾਇਜ਼ ਬਣਦਾ ਪਿਆ ਵੀ ਇਹਨੂੰ ਰੋਕੋ। ਉਹਦਾ ਬਿਹੇਵ ਇਹੋ ਜਿਹਾ ਸੀ ਵੀ ਜਿਵੇਂ ਉਹਨੇ ਬਹੁਤ ਜ਼ਿਆਦਾ ਮੋਟੇ ਪੈਸੇ ਖਾਦੇ ਹੁੰਦੇ। ਕਹਿੰਦਾ ਜਦੋਂ ਬਣਦੀ ਸੀ ਉਦੋਂ ਰੋਕ ਲੈਂਦੇ।
ਹੂੰ।
ਜਦੋਂ ਕਿ ਜਿਹੜੀ ਤੁਹਾਡੇ ਪਿਛਲੇ ਪਾਸੇ ਜਗ੍ਹਾ ਵਾ, ਇਹ ਮੰਡੀ ਬੋਰਡ ਦੀ ਜਗ੍ਹਾ ਵਾ, ਨਾ ਕਿ ਪਾਰਕਿੰਗ ਆ। ਅਸੀਂ ਇੱਥੇ ਦਰਖਤ ਲਗਾ ਕੇ ਇੱਥੇ ਲੋਕਾਂ ਦੇ, ਆਪਣੇ ਮਹੱਲੇ ਵਾਸੀਆਂ ਦੇ ਬੈਠਣ ਵਾਸਤੇ ਬਣਾਇਆ, ਤੁਸੀਂ ਪਿੱਛੇ ਦੇਖ ਵੀ ਸਕਦੇ ਹੋ।
ਹੂੰ।
ਪਰ ਇਹਨਾਂ ਨੇ ਕੀ ਕੀਤਾ, ਜਦੋਂ ਦੀ ਇਹ ਸਾਲ ਤੋਂ ਡੇਢ ਸਾਲ ਹੋ ਗਿਆ, ਇਹ ਆਪਣਾ ਜਿੰਨਾ ਕਚਰਾ ਬੱਚਾ ਸਾਰਾ ਪਾਰਕ ਚੱਲ ਰਿਹਾ, ਨਾ ਕੋਈ ਬੱਚਾ ਖੇਡ ਸਕਦਾ ਨਾ ਕੁਛ।
ਜਿੱਥੇ ਕੋਈ ਭੈਣ ਬੀਬੀ ਆ ਕੇ ਸੈਰ ਕਰ ਸਕਦੀ ਆ।
ਹੂੰ
ਉਸ ਤੋਂ ਬਾਅਦ ਜਿਹੜੀ ਇਹ ਗਲੀ ਆ, ਇਹ ਅੱਠ ਫੁੱਟ ਦੀ ਆ ਜੀ, ਜਿੱਥੇ ਕਿ ਨਕਸ਼ਾ ਪਾਸ ਨਹੀਂ ਹੋ ਸਕਦਾ। ਇਸ ਪ੍ਰਾਪਰਟੀ ਓਨਰ ਨੇ ਕੀ ਕੀਤਾ ਵੀ ਉਹ ਮੇਨ ਰੋਡ ਤੱਕ ਮੰਡੀ ਬੋਰਡ ਦੀ ਜਗ੍ਹਾ ਦਿਖਾ ਕੇ ਇਹਨੂੰ ਪਾਸ ਕਰਾ ਲਿਆ, ਤੇ ਸਾਡੀ ਸਰਕਾਰ ਤੇ ਸਾਡੀ ਕਾਰਪੋਰੇਸ਼ਨ ਇੰਨੀ ਸੁੱਤੀ ਪਈ ਆ, ਉਹ ਸਰਕਾਰੀ ਜਗ੍ਹਾ ਪਾਰਕ ਨੂੰ ਦੇ ਕੇ ਇਹਦਾ ਨਕਸ਼ਾ ਪਾਸ ਕਰਤਾ ਜੀ। ਅੱਠ ਫੁੱਟੀ ਸੜਕ ਤੇ ਨਕਸ਼ਾ ਪਾਸ ਕਰਤਾ, ਉਹ ਵੀ ਚਾਰ ਮੰਜ਼ਲੀ, ਤਿੰਨ ਮੰਜ਼ਲੀ ਬੇਸਮੈਂਟ ਜੀ।
ਹੂੰ
ਇਹ ਅਲਾਉ ਨਹੀਂ ਹੈਗਾ ਬਣਾਉਣਾ ਮਹੱਲੇ ਦੇ ਵਿੱਚ, ਉਹ ਬਣਾ ਲਈ ਇਹਨਾਂ ਨੇ ਵਿਦਆਊਟ।
ਪਰਮਿਸ਼ਨ ਤਾਂ ਨਹੀਂ ਲਈ ਜਾਣਾ ਨੇ?
ਦੇਖੋ, ਨਕਸ਼ਾ ਜਿਹੜਾ ਬਣਿਆ ਹੋਇਆ ਵਾ ਉਹ ਸੋਲਾਂ ਫੁੱਟ ਛੱਡ ਕੇ ਤੇ ਪਿਛਲੇ ਪਾਸੇ ਦਸ ਫੁੱਟ ਛੱਡ ਕੇ ਜਿੱਥੇ ਅੱਜ ਕੰਧ ਗਿਰੀ ਆ, ਪਰ ਇਹ ਬਿਲਕੁਲ ਹੀ ਨਜਾਇਜ਼ ਤਰੀਕੇ ਨਾਲ।
ਹੂੰ
ਹੁਣ ਤੁਹਾਨੂੰ ਪਤਾ ਹੀ ਹੈ ਜੀ, ਇਹ ਮਿਲੀ ਭੁਗਤ ਤੋਂ ਬਗੈਰ ਤਾਂ ਕੁਝ ਹੋ ਨਹੀਂ ਸਕਦਾ। ਅਸੀਂ ਸਾਫ਼ ਸ਼ਬਦਾਂ ਸਾਫ਼ ਸ਼ਬਦਾਂ ਦੇ ਵਿੱਚ ਅਸੀਂ ਕਹਿੰਦੇ ਇਹਦੇ ਵਿੱਚ ਕਾਰਪੋਰੇਸ਼ਨ ਰਲੀ ਹੋਈ ਆ, ਅਫਸਰ ਸਾਹਿਬਾਨ ਰਲੇ ਹੋਏ ਆ।
ਤੇ ਰੋਕਣ ਦੀ ਮੰਗ ਕਰਦੇ ਹੋ, ਢਾਣ ਦੀ ਮੰਗ ਕਰਦੇ ਹੋ ਜੀ? ਹੂੰ
ਮਿਸਟਰ ਧੀਰਾ ਜੀ ਜਿਹੜਾ ਨੇ ਕੁਝ ਭੇਜਿਆ ਨਹੀਂ, ਕਰਿਆ ਨਹੀਂ, ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਨਾਮ ਲੈ ਕੇ ਮੈਂ ਬੋਲ ਰਿਹਾ ਵੀ ਉਹ ਰਲੇ ਹੋਏ ਨੇ ਜੀ।
ਹੂੰ ਅੱਛਾ, ਇਹ ਪਹਿਲੀ ਬਿਲਡਿੰਗ ਨਹੀਂ, ਅੱਗੇ ਵੀ ਇਸੇ ਤਰੀਕੇ ਨਾਲ ਨਜਾਇਜ਼ ਲੋਕਾਂ ਦੀ ਜ਼ਿੰਦਗੀ ਦਾਅ ਤੇ ਲਾ ਕੇ ਜਿਹੜੀ ਬਿਲਡਿੰਗ ਬਣਾਈ ਜਾਂਦੀ, ਬਾਅਦ ਚੋਂ ਇੱਕ ਫਾਰਮੈਲਿਟੀ ਦੇ ਤੌਰ ਤੇ ਇੱਕ ਛੋਟਾ ਜੁਰਮਾਨਾ ਲਾ ਕੇ ਛੱਡ ਦਿੱਤਾ ਜਾਂਦਾ।
ਇਹ ਭਾਜੀ ਕਾਰਪੋਰੇਸ਼ਨ ਦਾ ਤੁਹਾਨੂੰ ਪਤਾ ਤੇ ਸਭ ਨੂੰ ਵੱਧ ਜਿਹੜੀ ਕਰਪਸ਼ਨ ਹੁੰਦੀ ਹੈ ਕਾਰਪੋਰੇਸ਼ਨ ਦੇ ਵਿੱਚ ਹੁੰਦੀ ਹੈ। ਅਫਸਰ ਆਪਣੀ ਸੀਟ ਤੋਂ ਹਿੱਲ ਕੇ ਰਾਜੀ ਨਹੀਂ। ਜੇ ਉਹ ਆਣ ਚੌਂਕੀਦਾਰ ਨੇ ਜੀ, ਲੱਖਾਂ ਰੁਪਏ ਤਨਖਾਹ ਲੈਂਦੇ ਨੇ।
ਹੂੰ
ਇਹ ਜਦੋਂ ਇਹ ਬਣਦੀ ਸੀ ਉਦੋਂ ਕਿਸੇ ਨੇ ਪੈਰਵਾਈ ਜਾਂ ਕੁਛ ਨਹੀਂ ਕੀਤਾ। ਜਦੋਂ ਇਹ ਤੀਜੀ ਮੰਜ਼ਿਲ ਬਣਨ ਲੱਗੀ, ਉਸ ਤੋਂ ਬਾਅਦ ਅਸੀਂ ਇਹਦੇ ਕਾਗਜ਼ ਕੱਢੇ, ਸਾਰਾ ਕੁਝ ਚੈੱਕ ਕਰਾਇਆ। ਤਿੰਨ ਸੌ ਚੌਵੀ ਗਜ ਦੇ ਵਿੱਚ ਏਡੀ ਵੱਡੀ ਬਿਲਡਿੰਗ ਨਹੀਂ ਬਣ ਸਕਦੀ, ਨਾ ਕਾਰਪੋਰੇਸ਼ਨ ਆਪਣੀ ਨਾ ਦੀ ਪਾਰਕਿੰਗ ਵਾਸਤੇ ਜਗ੍ਹਾ, ਨਾ ਇਹਨੇ ਮੂਹਰੇ ਜੋ ਜੋ ਰੂਲ ਹੈ ਰੈਗੂਲੇਸ਼ਨ ਇਹਨੇ ਕੋਈ ਪੂਰਾ ਨਹੀਂ ਕੀਤਾ ਜੀ।
ਨਹੀਂ ਬਣ ਤਾਂ ਫਾਇਰ ਸਿਸਟਮ ਨਹੀਂ ਛੱਡਿਆ ਜੀ ਕਿਸੇ ਪਾਸੇ ਦੀ ਵੀ ਜਾਣੀ ਕਿ?
ਕੁਛ ਵੀ ਹੈ ਨਹੀਂਗਾ ਜੀ, ਬਿਲਕੁਲ ਹੀ ਚਾਰ ਇੰਚ ਤੇ ਕਰ ਰਿਹਾ ਜੀ, ਪਿੱਲਰ ਪਾ ਕੇ ਚਾਰ ਇੰਚ ਕਰਤੀ।
ਹੂੰ ਹੂੰ
ਉਹ ਚਾਰ ਇੰਚ ਕੰਧ ਹੀ ਅੱਜ ਉਹ ਬਜ਼ੁਰਗ ਦੇ ਗਿਰੀ ਆ। ਦੇਖੋ, ਐਡਾ ਵੱਡਾ ਇੰਡਸਟਰੀਅਲ ਨਹੀਂਗਾ ਉਹ, ਛੋਟੀ ਜਿਹੀ ਫੈਕਟਰੀ ਆ, ਚਾਦਰਾਂ ਪਈਆਂ ਹੋਈਆਂ ਨੇ। ਉਹ ਵਿਚਾਰਾ ਕੰਮ ਕਰਦਾ ਸੀ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ, ਰੋਜੀ ਰੋਟੀ ਵਾਸਤੇ ਮਸ਼ੀਨ ਚਲਾ ਰਿਹਾ ਸੀ, ਉਹਦੇ ਉੱਤੇ ਆ ਕੇ ਕੰਧ ਗਿਰ ਗਈ ਜੀ ਅਚਾਨਚੱਕ।
ਜ਼ਿਆਦਾ ਸੱਟਾਂ ਲੱਗੀਆਂ ਜੀ? ਓਕੇ ਜੀ।
ਧੰਨਵਾਦ।